ਇਹ ਵੀਡੀਓ ਲਗਾਤਾਰ ਪਿੰਡ ਮਹਿਣਾ ਦੇ ਲੰਬੀ ਬਲਾਕ ਦੀ ਇਹ ਵੀਡੀਓ ਲਗਾਤਾਰ ਵਾਇਰਲ ਹੁੰਦੀ ਨਜ਼ਰ ਆ ਰਹੀ ਸੀ, ਜਿੱਥੇ ਕਿ ਲਗਾਤਾਰ ਇੱਕ ਨੌਜਵਾਨ ਲੜਕਾ ਜਿਹੜਾ ਕਿ ਆਮ ਆਦਮੀ ਪਾਰਟੀ ਦਾ ਵਰਕਰ ਹੈ, ਉਸ ਤੇ ਬਲੇਮ ਜਿਹੜੇ ਲੱਗਦੇ ਨਜ਼ਰ ਆ ਰਹੇ ਸੀ। ਤਾਂ ਉਸ ਦੇ ਉੱਤੇ ਲਗਾਤਾਰ ਜਦੋਂ ਵੀਡੀਓ ਇਹ ਸਾਹਮਣੇ ਲਗਾਤਾਰ ਚਰਚਾ ਬਣੀ, ਤਾਂ ਇਸ ਦੇ ਉੱਤੇ ਜਿਹੜੇ ਇੱਕ ਮਾਤਾ ਜੀ ਇੱਕ ਜਿਹੜੇ ਨੌਜਵਾਨ ਤੇ ਬਲੇਮ ਲਾਉਂਦੇ ਨਜ਼ਰ ਆਏ ਤੇ ਇਹ ਜਿਹੜਾ ਕੰਮ ਹੈ ਮਨਰੇਗਾ ਦਾ ਕਰ ਰਿਹਾ ਸੀਗਾ, ਤਾਂ ਕਿਸੇ ਦੇ ਘਰ ਵਿੱਚ ਆ ਕੇ ਉਹ ਹਾਜ਼ਰੀ ਲਾਉਂਦੇ ਸੀ। ਤਾਂ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰਾਂ ਦੀ ਜਿਹੜੀ ਡਿਊਟੀ ਲਾਈ ਹੋਈ ਸੀ, ਨਾ ਕਿ ਉਹ ਸਰਕਾਰੀ ਹੈ ਨਾ ਹੀ ਕੋਈ ਉਹ ਇੱਕ ਪਾਰਟੀ ਦੇ ਵਰਕਰ ਹੋਣ ਦੇ ਨਾਤੇ ਉਹ ਕਰ ਰਹੇ ਸੀ, ਲੇਕਿਨ ਮਨਰੇਗਾ ਦੇ ਵਿੱਚ ਆ ਕੇ ਇਹਨਾਂ ਦੇ ਨਾਲ ਇਹਨਾਂ ਨੇ ਕਹਿਣਾ ਸੀ ਕਿ ਧੱਕੇ ਨਾਲ ਇਹ ਜਿਹੜੇ ਬੰਦੇ ਕੰਮ ਤੇ ਨਹੀਂ ਆਏ ਜਾਂ ਜਿਨ੍ਹਾਂ ਦਾ ਇਹ ਧੱਕੇ ਨਾਲ ਹਾਜ਼ਰੀਆਂ ਜਾਂ ਗੈਰ ਹਾਜ਼ਰੀਆਂ ਲਵਾਉਂਦੇ ਸੀ। ਤਾਂ ਇਹ ਗੱਲ ਮਾਤਾ ਜੀ ਕਹਿੰਦੇ ਨਜ਼ਰ ਆਏ। ਤਾਂ ਆਓ ਸੁਣਦੇ ਹਾਂ ਕੀ ਹੈ ਪੂਰਾ ਮਾਮਲਾ, ਵਾਇਰਲ ਵੀਡੀਓ ਦਾ ਕੀ ਹੈ ਪੂਰਾ ਸੱਚ।
ਕੀ ਗੱਲਬਾਤ ਹੋਈ ਹੈ?
ਜੀ ਕਿ ਹਾਜ਼ਰੀਆਂ ਗਲਤ ਲਾਉਂਦੇ ਸੀਗੇ। ਅਸੀਂ ਰੌਲਾ ਪਾਉਣ ਲੱਗ ਗਏ ਵੀ ਸਾਡੀਆਂ ਹਾਜ਼ਰੀਆਂ ਲੋਕਾਂ ਨੂੰ ਕਿਵੇਂ ਲਾਈ ਜਾਂਦੇ, ਝੋਨਾ ਤੇ ਕੰਮ ਕਰਦੇ ਜਿਹੜੇ ਝੋਨੇ ਚ ਆ ਕੇ ਉਹਨਾਂ ਨੂੰ ਕਿਵੇਂ ਲਾਈ ਜਾਂਦੇ, ਸਾਡੀਆਂ ਸਹੀ ਬੰਦਿਆਂ ਦੀਆਂ ਹਾਜ਼ਰੀਆਂ ਲੱਗਦੀਆਂ ਸੀ ਉੱਥੇ। ਆਹ ਰੌਲਾ ਸੀ। ਤੇ ਜਦੋਂ ਮੈਂ ਬੋਲਣ ਲੱਗੀ, ਉਹਦੇ ਨਾਲ ਮੁੰਡੇ ਨਾਲ ਕੋਈ ਸਾਡਾ ਰੌਲਾ ਨਹੀਂ ਸੀ, ਹੋਰ ਨਾਲ ਬੋਲੀ ਜਾਂਦਾ ਸੀ। ਹੁਣ ਨਹੀਂ ਵਟਵਾ ਭੱਜ ਕੇ ਆਇਆ, ਜੁੰਡੇ ਪੱਟੇ ਤੋੜ ਪਾੜ ਲੀੜੇ ਲੱਤਿਆਂ ਦੀ ਕਰੀ ਉਸ ਮੁੰਡੇ ਨੇ ਮੇਰੇ, ਖੁਸ਼ਪ੍ਰੀਤ ਨੇ, ਮੋਦੀ ਨੇ। ਇਹਨੇ ਸਾਨੂੰ ਪਹਿਲਾਂ ਦੇ ਪੁਰਾਣੇ ਰਾਤ ਦੇ ਵਾਧੂ ਔਰ ਉਹਨਾਂ ਨੇ ਰੌਲਾ ਪਾ ਪਾ ਦਿੱਤੇ, ਗੰਦ ਵਕਿਆ ਉਹਦੀ ਮਾਂ ਨੇ।
ਇਹ ਲੜਾਈ ਜਿਹੜੀ ਸੀ ਜਿਹੜੀ ਕਿਹੜੀ ਗੱਲ ਤੋਂ ਸਟਾਰਟ ਹੋਈ ਸੀ?
ਸਟਾਰਟ ਹੋਈ ਸੀਗੀ।
ਕੱਲ ਪੁੱਤ ਕੋਈ ਸਟਾਰਟ ਐਸ ਗੱਲ ਤੋਂ ਲੜਾਈ ਹੋਈ ਸਾਡੀ। ਇਹ ਵੇਖੀ ਇੱਕ ਸਾਡੇ ਵਿਧਵਾ ਬੁੜੀ ਆ, ਵਿਧਵਾ ਬੁੜੀ ਦੇ ਘਰ ਵਾਲਾ ਹੁਣੇ ਮੇਰਾ, ਨਿੱਕੇ ਨਿੱਕੇ ਬੱਚੇ ਆ ਉਹਦੀ। ਇਹਨਾਂ ਨੇ 2-3 ਦਿਨ ਪਹਿਲਾਂ ਮਸਟੋਲ ਚ ਹਾਜ਼ਰੀ ਨਹੀਂ ਪਾਈ, ਕਹਿੰਦੇ ਤੇਰਾ ਨਾਂ ਨਹੀਂ ਆਇਆ। ਜਦੋਂ ਜਿਹੜੀ ਪ੍ਰਧਾਨ ਸੀ ਸਾਡੇ ਉਹ ਲੈ ਗਈ ਉਹਨੂੰ, ਕਹਿੰਦੀ ਵੀ ਤੇਰਾ ਨਾਂ ਮੇਰੇ ਕੋਲ ਆਇਆ ਮਸਟੋਲ, ਤੇਰਾ ਆਇਆ ਕਿਵੇਂ ਨੀ? ਉਹਨੇ ਜਦੋਂ ਜਾ ਕੇ ਵੇਖਿਆ ਧਰਮ ਨਾਂ ਆਇਆ ਸੀ, ਉਹਦੀ ਹਾਜ਼ਰੀ ਲਾਤੀ। ਉਹਦੀ ਜਿਹੜੀ ਦਰਾਣੀ ਸੀ ਉਹ ਜਾ ਕੇ ਗੜਬੜ ਕਰਨ ਲੱਗ ਗਈ, ਕਹਿੰਦੀ ਵੀ ਸਾਡੇ ਵਿਧਵਾ ਬੁੜੀ ਵਿਚਾਰੀ ਮੈਂ ਲੈ ਕੇ ਪੇਸ਼ ਨਹੀਂ ਬੱਚਿਆਂ ਨੂੰ, ਤੇ ਫੇਰ ਤੁਹਾਡਾ ਕੀ ਬਣੂਗਾ ਵੀ ਤੁਸੀਂ ਇਹ ਤਿੰਨ ਹਾਜ਼ਰੀਆਂ ਟਪਾਤੀਆਂ, ਪੰਜ ਦਿਨ ਦਾ ਕੰਮ ਆਇਆ ਸਾਰਾ, ਤਿੰਨ ਹਾਜ਼ਰੀਆਂ ਟਪਾਤੀਆਂ ਤੇ ਵੀ ਤੁਸੀਂ ਕਿਉਂ ਟਪਾਈਆਂ ਇਹਦੀਆਂ? ਉਹ ਉੱਥੋਂ ਜਿਹੜਾ ਕੋਈ ਹਾਜ਼ਰੀਆਂ ਮਾੜਾ ਮੁੰਡਾ ਸੀ ਇਹਦੇ ਵਰਗਾ ਤੂੰ ਤੂੰ ਮੈਂ ਕਰਨ ਲੱਗ ਗਈ। ਤੇ ਅਸੀਂ
ਜਿਹੜਾ ਰੋਜਾ ਸੀ ਮੈਂਬਰ ਜਿਹੜਾ, ਉਹ ਆਂਹਦਾ ਵੀ ਹਾਜ਼ਰੀ ਆਈ ਹੈ ਤੇ ਦੂਜਿਆਂ ਦੇ ਸੀ ਆਈ ਨਹੀਂ ਸੀ ਉਸ ਬੁੜੀ ਦੀ, ਉਹਨੇ ਹਾਜ਼ਰੀ ਕੱਢਤੀ। ਇਸ ਗੱਲ ਤੋਂ ਰੌਲਾ ਪਿਆ। ਸਾਡੇ ਨਾਲ ਕੋਈ ਰੌਲਾ ਨਹੀਂ, ਸਾਡਾ ਖੁਸ਼ਪ੍ਰੀਤ ਨਾਲ ਰੌਲਾ ਹੈ, ਹੋਰ ਕਿਸੇ ਨਾਲ ਸਾਡੀ ਗੱਲ ਨਹੀਂ। ਉੱਥੋਂ ਆਪਦਾ ਉਹਦੇ ਫੁੱਲ ਦੇ ਘਰੇ ਵੜ ਗਿਆ। ਕੀ ਨਾਂ ਉਹਦਾ ਮੁੰਡੇ ਦਾ? ਪਰਵਿੰਦਰ ਦੇ। ਅਸੀਂ ਇਹ ਗੱਲ ਫੁੱਲ ਨੂੰ ਅਸੀਂ ਨਹੀਂ ਆਂਹਦੇ। ਉਹ ਪਤਾ ਕੀ ਆਂਹਦਾ, ਮੈਨੂੰ ਤਾਂ ਕਿੱਦੇ ਦਾ ਆਖਿਆ ਫੁੱਲ ਨੇ ਵੀ ਇਹ ਦੋ ਦੋ ਮਾਰੋ, ਸਾਡੀ ਸਰਕਾਰ ਹੈ ਵੀ ਅਸੀਂ ਤਾਂ ਹੀ ਕਰਾਂਗੇ ਵੀ ਦੋ ਦੋ ਮਾਰ ਟੰਬੇ ਕੱਢੋ ਇੱਥੋਂ ਚੂੜਿਆਂ ਨੂੰ, ਦਵਲੋ ਮੇਰੇ ਬਾਰ ਚ।
ਅਸੀਂ ਤੇ ਕਰਾਂਗੇ।
ਇਹ ਫੁੱਲ ਨਹੀਂ ਆਂਹਦਾ ਸੁਣਿਆ ਸੀ, ਇਹ ਮੋਦੀ ਨੇ ਆਪ ਆਖਿਆ ਸਾਨੂੰ, ਉਹ ਆਂਹਦਾ ਮੁੰਡਾ। ਉਹਦੇ ਸਾਰਾ ਲੜਾਈ ਕਰਕੇ ਸਾਰਾ ਦਿਨ ਪਰਵਿੰਦਰ ਦੇ ਘਰੇ ਲੁਕਿਆ ਰਿਹਾ ਉਹ।
ਪੁੱਤ ਪਏ ਰਹੇ ਉੱਥੇ।
ਉੱਥੇ ਪਏ ਰਹੇ। ਫਿਰ ਉਹਨੇ ਘਰੋਂ ਹਾਂ, ਉਹ ਮੁੰਡੇ ਨੇ ਘਰੋਂ ਨਾ ਕੱਢੇ ਆਪਦੇ।
ਮੈਂ ਇੱਥੇ ਪਿਆ ਆ ਜਾਓ।
ਇਸ਼ਾਰੇ ਉਹਨੇ ਇਸ਼ਾਰਾ ਕਰਿਆ, ਲੜਾਈ ਉਹਨੇ ਪਰਵਿੰਦਰ ਨੇ ਪਵਾਈ ਹੈ ਬਈ ਤੇ ਨਾਲ ਹੀ ਰਹਿੰਦੇ ਖੁੱਡੀਆਂ ਦੇ ਵਾਲਿਆਂ ਦੇ, ਖੁੱਡੀਆਂ ਵਾਲੇ ਉਹ ਸਾਡੀ ਸਰਕਾਰ ਹੈ, ਅਸੀਂ ਤਾਂ ਹੀ ਕਰਾਂਗੇ, ਐਂ ਕਰਾਂਗੇ, ਐਂ ਪਾੜ ਤੋੜ ਕਰਾਂਗੇ, ਐਂ ਜੁੰਡੇ ਪੱਟਾਂਗੇ, ਐਂ ਚਪੇੜੇ ਮਾਰਾਂਗੇ।
ਵੀਰੇ ਤੇਰਾ?
ਖੁਸ਼ਪ੍ਰੀਤ ਸਿੰਘ ਜੀ।
ਵੀਰੇ, ਤੇਰੇ ਤੇ ਆਰੋਪ ਲੱਗ ਰਹੇ ਹੈ ਕਿ ਤੂੰ ਇੱਕ ਲੇਡੀਜ਼ ਨਾਲ ਹੱਥਾਪਾਈ ਕੀਤੀ ਹੈ ਮਨਰੇਗਾ ਦੇ ਕੰਮ ਤੇ।
ਜੋ ਮੇਰੇ ਤੇ ਆਰੋਪ ਲੱਗ ਰਹੇ ਹੈ ਜੀ ਨਰੇਗਾ ਦੇ ਕੰਮ ਦੇ ਜੀ, ਉਹ ਸਰਾਸਰ ਝੂਠੇ ਆ ਜੀ। ਤੇ ਮੈਂ ਕੋਈ ਹੱਥੋਂ ਪਾਈ ਨਹੀਂ ਕੀਤੀ। ਉੱਥੇ 200, 250, 300 ਬੰਦਾ ਮੌਜੂਦ ਸੀ ਜੀ ਉੱਥੇ। ਜੇ ਇਹ ਜਿਹੜੀ ਔਰਤ ਮੇਰੇ ਤੇ ਆਰੋਪ ਲਾ ਰਹੀ ਆ, ਇਹ ਕਹਿੰਦੀ ਸੀ ਜਿਵੇਂ ਪਹਿਲਾਂ ਨਰੇਗਾ ਦੀਆਂ ਹਾਜ਼ਰੀਆਂ ਪੈਂਦੀਆਂ ਸੀ, ਕਹਿੰਦੀ ਤੁਸੀਂ ਗਲਤ ਹਾਜ਼ਰੀਆਂ ਪਾਓ ਤੇ ਮੈਨੂੰ ਘਰ ਭੇਜੋ। ਤੇ ਮੈਂ ਉਹਦਾ ਖੰਡਨ ਕੀਤਾ, ਮੈਂ ਕਿਹਾ ਵੀ ਗਲਤ ਹਾਜ਼ਰੀ ਅਸੀਂ ਨਹੀਂ ਪਾ ਸਕਦੇ, ਤੇ ਉਹਦੀ ਰੰਜਿਸ਼ ਮੇਰੇ ਨਾਲ ਕੱਢ ਰਹੀ ਹੈ ਜੀ ਇਹ।
ਤਾਂ ਇਹ ਜਿਹੜੀ ਤੁਹਾਡੀ ਲੜਾਈ ਝਗੜਾ ਹੋਇਆ ਹੈ, ਇਹ ਕਿੰਨੀ ਤਰੀਕ ਨੂੰ ਹੋਇਆ?
ਇਹ ਜੀ 24 ਤਰੀਕ ਨੂੰ ਹੋਇਆ ਜੀ।
ਇਹ ਕੋਈ ਦੱਸਿਆ ਤੁਸੀਂ ਆਮ ਆਦਮੀ ਪਾਰਟੀ ਦੇ ਵੈਂਟੀਲੀਅਰ ਹੋ ਤੇ ਤਾਂ ਕਰਕੇ ਇਹ ਉਸ ਤਰ੍ਹਾਂ ਦੀ ਵੀ ਉਹ ਕਿਸੇ ਹੋਰ ਪਾਰਟੀ ਨਾਲ ਸੰਬੰਧਿਤ ਹੈ ਤਾਂ ਕਰਕੇ ਕਰ ਰਹੇ?
ਨਹੀਂ ਜੀ, ਇਹ ਪਹਿਲਾਂ ਹੀ ਅਕਾਲੀ ਦਲ ਦੀ ਇਹ ਉਹ ਸੀ, ਜੋ ਮੌਜੂਦਾ ਸਰਪੰਚ ਜਾਂ ਪੰਚ ਜਾਂ ਮੌਜੂਦਾ ਬੰਦੇ ਆ, ਇਹ ਉਹਨਾਂ ਦੀਆਂ ਉਂਗਲਾਂ ਦੇ ਜਾਂ ਸ਼ਹਿ 'ਤੇ ਕਰ ਰਹੇ ਜੀ ਕੰਮ ਜੀ। ਇਹ ਜੀ ਲੜਾਈ ਤੋਂ ਪਹਿਲਾਂ ਜੀ, ਲੜਾਈ ਤੋਂ ਹਾਜ਼ਰੀ ਲੱਗਣ ਤੋਂ ਪਹਿਲਾਂ ਲੜਾਈ ਹੋਈ ਹੈ ਜੀ। ਬਾਅਦ 'ਚ ਇਹ ਔਰਤ ਨੇ ਹਾਜ਼ਰੀ ਲਵਾਈ ਹੈ ਜੀ। ਬਾਅਦ 'ਚ ਸਾਡੇ ਕੋਲ ਸਾਰੇ ਸਬੂਤ ਪਏ ਆ ਜੀ, ਵੀਡੀਓ ਪਈ ਹੈ ਜੀ। ਵੀਡੀਓ 'ਚ ਸਾਫ਼ ਨਜ਼ਰ ਘਰੇ ਜਾਂਦੀ ਹੋਈ ਹੈ ਜੀ। ਬਾਅਦ 'ਚ ਇਹਨੇ ਘਰੇ ਜਾ ਕੇ ਕੱਪੜੇ ਪਾੜੇ ਹੋਏ ਜੀ।
ਇਹ ਵੀ ਕਿਹਾ ਜਾਂਦਾ ਕਿ ਉਹ ਕਹਿ ਰਹੇ ਆ ਕਿ ਅਸੀਂ ਸਾਡੀ ਸਰਕਾਰ ਹੈ, ਅਸੀਂ ਤਾਂ ਹੀ ਥੱਪੜ ਮਾਰਾਂਗੇ।
ਨਹੀਂ ਜੀ, ਇਹ ਗੱਲ ਮੈਂ ਨਹੀਂ ਕਹੀ।
ਪਰਮਿੰਦਰ ਸਿੰਘ ਕੁਲਾਰ।
ਸਰ, ਕੀ ਕਹਿਣਾ ਚਾਹੋਗੇ? ਲਗਾਤਾਰ ਤੁਹਾਡੇ ਤੇ ਆਰੋਪ ਲੱਗ ਰਿਹਾ, 24 ਤਰੀਕ ਨੂੰ ਇੱਕ ਕੋਈ ਮਨਰੇਗਾ ਦੇ ਕੰਮ ਤੇ ਲੜਾਈ ਹੋਈ ਸੀ ਤੁਹਾਡੇ ਘਰ ਵਿੱਚ।
ਸਾਡੇ ਘਰ ਦੇ ਨਾਲ ਮਨਰੇਗਾ ਦਾ ਕੰਮ ਚੱਲ ਰਿਹਾ ਹੈਗਾ ਤੇ ਉੱਥੇ ਮਨਰੇਗਾ ਵਾਲੇ ਆਪਸ ਵਿੱਚ ਕੋਈ ਹਾਜ਼ਰੀਆਂ ਪਿੱਛੇ ਵੀ ਮਾੜਾ ਮੋਟਾ ਕੋਈ ਝਗੜਾ ਹੋਇਆ ਹੈਗਾ।
ਜੀ।
ਉਹਦੇ ਵਿੱਚ ਜਦੋਂ ਖੁਸ਼ਪ੍ਰੀਤ ਸਿੰਘ ਸਾਡਾ ਵਰਕਰ ਆਮ ਆਦਮੀ ਪਾਰਟੀ ਦਾ, ਜਦੋਂ ਉਹਨੂੰ ਮਾਰਨ ਲੱਗੇ, ਕੁੱਟਣ ਲੱਗੇ, ਉਹ ਸਾਡੇ ਮਾਤਾ ਵਰਗੀਆਂ ਉਹਨਾਂ ਨੂੰ ਮੁੰਡੇ ਨੂੰ ਘਰੇ ਭਾਲਿਆ ਖੁਸ਼ਪ੍ਰੀਤ ਨੂੰ। ਉਸ ਤੋਂ ਬਾਅਦ ਜਦੋਂ ਉਹ ਜਿਹੜੀ ਬਜ਼ੁਰਗ ਸੀਗੀ ਮਾਤਾ, ਉਹਨਾਂ ਦੇ ਪੋਤੇ ਆਏ ਆਪਣੇ ਘਰੇ, ਆ ਕੇ ਕਹਿਣ ਲੱਗੇ ਵੀ ਜਿਹੜਾ ਤੁਹਾਡਾ ਖੁਸ਼ਪ੍ਰੀਤ ਨੂੰ ਬਾਹਰ ਕੁਝ ਮਾਰਨਾ ਕਰਨਾ, ਤੇ ਉਹਦੇ ਸਾਡੇ ਕੋਲ ਬਕਾਇਦਾ ਸਬੂਤ ਵੀ ਹੈਗੇ ਆ, ਜਿਹੜਾ ਉਹਨਾਂ ਨੇ ਇੱਥੇ ਆ ਕੇ ਧਮਕੀਆਂ ਦਿੱਤੀਆਂ। ਤੇ ਮੈਂ ਉਸ ਟਾਈਮ ਆਪਦੇ ਘਰ ਆਪਣੇ ਪਿੰਡੋਂ ਬਾਹਰ ਸੀਗਾ ਤੇ ਇਹ ਮੇਰੇ ਤੇ ਝੂਠੇ ਆਰੋਪ ਲਾ ਰਹੇ ਆ।